Jindabad ਨੂੰ ਲਾਈਵ ਦੇਖਦੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਅੱਜ ਸਾਡੇ ਵਿਹੜੇ ਦੇ ਵਿੱਚ ਤਾਂ ਜਾਂ ਜਿੱਦਾਂ ਮੈਂ ਕਹਿਣਾ ਵੀ ਹੁੰਦਾ ਸਾਡੇ ਸਟੂਡੀਓ ਦੇ ਵਿੱਚ, Jindabad ਦੇ ਸਟੂਡੀਓ 'ਚ ਸਾਡੇ ਦੋ STAR ਭਰਾ ਆਏ ਹੋਏ ਨੇ। ਆਜੋ ਪਹਿਲਾਂ ਉਹਨਾਂ ਦਾ welcome ਕਰੀਏ ਤੇ ਉਹਨਾਂ ਨਾਲ ਕਰਾਂਗੇ ਕੁਝ ਹਲਕੀਆਂ ਫੁਲਕੀਆਂ ਗੱਲਾਂ ਬਾਤਾਂ। ਤੇ ਮੈਂ ਕਹੂੰਗਾ ਦੋਵੇਂ STAR ਭਰਾਵਾਂ ਦਾ ਜਿੰਦਾਬਾਦ ਤੇ ਤੁਹਾਡਾ ਸਵਾਗਤ ਹੈ।
ਜੀ ਧੰਨਵਾਦ ਕਰਦੇ ਹਾਂ ਆਪਣੇ ਭਾਈ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ, ਤੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਰੇ ਦਰਸ਼ਕ ਸਾਨੂੰ ਸੁਣਦੇ ਆ ਜਿੰਦਾਬਾਦ ਰੇਡੀਓ ਤੇ, ਜਿੰਦਾਬਾਦ ਹੀ ਰਹਿਣ ਜੀ ਭਾਈ ਹੁਣੀ ਵੀ ਜਿੰਦਾਬਾਦ ਰਹਿਣ।
Thank you, thank you Gurpreet ਭਾਜੀ, ਤੁਸੀਂ ਭਰਾ ਦਾ ਆਪਣੇ ਮੇਜਰ ਦਾ ਧੰਨਵਾਦ ਕੀਤਾ ਤੇ ਮੈਂ ਰੀਅਲ ਭਾਈ ਤੁਹਾਡਾ ਵੀ, STAR ਸਾਹਿਬ ਤੁਹਾਡਾ ਵੀ ਦਿਲੋਂ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਰੇਡੀਓ ਜਿੰਦਾਬਾਦ ਸੁਣਨ ਵਾਲਿਆਂ ਨੂੰ, ਤੇ ਮੇਰਾ ਨਾਮ ਰੀਹਲ ਤੇ ਤੇ ਮੇਰਾ ਇੰਸਟਾਗ੍ਰਾਮ ਆਈਡੀ ਤੇ ਯੂਟਿਊਬ ਚੈਨਲ ਹੈ ਰੀਹਲ ਮਿਊਜ਼ਿਕ, ਤੇ ਧੰਨਵਾਦ ਕਰਦੇ ਹਾਂ ਸਾਰੇ ਸਰੋਤਿਆਂ ਦਾ।
Thank you, thank you ਮੇਰਾ ਭਰਾ, ਬਹੁਤ ਮਿਹਰਬਾਨੀ। ਤੇ ਥੋੜਾ ਜਿਹਾ ਆਪਾਂ ਪ੍ਰੋਗਰਾਮ ਹੌਲੀ ਹੌਲੀ ਜਿਹੀ ਅੱਗੇ ਵਧਾਈਏ ਤੇ ਖਾਸ ਕਰਕੇ ਮੈਂ ਸ਼ੁਰੂਆਤ ਕਰੂੰਗਾ ਗੁਰਪ੍ਰੀਤ ਭਾਈ ਤੁਹਾਡੇ ਕੋਲੋਂ। ਤੇ STAR ਸਾਹਿਬ ਪਹਿਲਾਂ ਤਾਂ ਇਹ ਦੱਸੋ ਵੀ ਕਦੋਂ ਕਦਾ ਕਹਿੰਦੇ ਹੁੰਦੇ ਜਿਹੜਾ ਕੀੜੇ ਆ ਨਾ, ਇਹ ਇਹ ਸਾਡੇ ਆਪਾਂ ਪੰਜਾਬੀ ਲੋਕ ਆ, ਪੰਜਾਬੀਆਂ ਦੇ ਅੰਦਰ ਕੀੜਾ ਆ, ਇਹ ਹਰੇਕ ਦੇ ਤੁਹਾਡੇ ਵੀ ਆ, ਮੇਰੇ ਵੀ ਆ, ਤੇ ਖਾਸ ਕਰਕੇ ਜਿਹਨੇ ਅੱਜ ਸਾਨੂੰ ਲਾਈਵ ਸੁਣ ਰਹੇ ਆ ਜਾਂ ਦੇਖ ਰਹੇ ਆ ਨਾ, ਇਹਨਾਂ ਦੇ ਵੀ ਕੀੜੇ ਆ।
ਹਾਂਜੀ ਹਾਂਜੀ ਜੀ।
ਤੇ ਮੈਂ ਕਹੂੰਗਾ ਪੰਜਾਬੀਆਂ ਦੇ ਕੀੜੇ ਜਦੋਂ ਹੌਲੀ ਹੌਲੀ ਇਹ ਕਦੋਂ ਤੁਹਾਨੂੰ ਪਤਾ ਲੱਗਾ ਕੀੜਾ ਕਦੋਂ ਜਾਗਿਆ?
ਦੇਖੋ ਜੀ, ਇਹ ਜਿਹੜਾ ਕੀੜਾ ਨਾ ਜੀ, ਇਹ ਕਹਿੰਦੇ ਵੀ ਇਹਦਾ ਹੱਲ ਕਰ ਹੀ ਲੈਣਾ ਚਾਹੀਦਾ, ਸੁਲਕਦਾ ਨਹੀਂ ਛੱਡਣਾ ਚਾਹੀਦਾ।
ਠੀਕ ਹੈ ਜੀ, ਸੋਲ
ਸੋ ਹੁਣ ਜਦਾਂ ਸਾਰੇ ਭਰਾ ਇਕੱਠੇ ਹੋਏ, ਉਹ ਕਹਿੰਦੇ ਵਾਹਵਾ ਟਾਈਮ ਦਾ ਜ਼ੋਰ ਜਿਹਾ ਲਾਈ ਜਾਂਦੇ ਸੀਗੇ। ਤਾਂ ਇਹ ਉੱਦਾਂ ਬੇਸਿਕਲੀ ਜਦੋਂ ਆਪਾਂ ਇੰਡੀਆ ਹੁੰਦੇ ਸੀਗੇ, ਜਦੋਂ ਮੈਂ ਪੜ੍ਹਦਾ ਹੀ ਸੀਗਾ ਨਾ, ਉੱਥੇ ਤਾਂ ਪਹਿਲਾਂ ਅਸੀਂ ਕੀਰਤਨ ਸਿੱਖਦੇ ਹੁੰਦੇ ਸੀਗੇ, ਤਾਂ ਉਹ ਥੋੜੇ ਕੁ ਸਾਲ ਚੱਲਿਆ ਜਿੱਦਾਂ ਪ੍ਰੋਗਰਾਮ, ਤਾਂ ਫੇਰ ਕਹਿ ਲਓ ਵੀ ਉਹ ਰਹਿ ਗਿਆ ਕੰਮ।
ਹੂੰ ਹੂੰ ਬਾਈ
ਤੇ ਜਦੋਂ ਉਹ ਦੋ ਕੁ ਸ਼ਬਦ ਉਹਨਾਂ ਨੇ ਸਾਨੂੰ ਸਿਖਾਏ ਨਾ ਕੀਰਤਨ ਵਾਲੇ, ਉਦੋਂ ਕੁ ਸਿੱਖ ਲਏ। ਤਾਂ ਫਿਰ ਜਦੋਂ ਕੋਈ ਗਾਣੇ ਸਿੱਖਣ ਦਾ ਟਾਈਮ ਆਇਆ ਨਾ, ਵੀ ਜਿੱਦਾਂ ਅੰਦਰੋਂ ਸੀਗਾ ਵੀ ਯਾਰ ਗਾਣੇ ਹੁਣ, ਉਦੋਂ ਕੁ ਸਾਡੇ ਟੀਚਰ ਸਾਹਿਬ ਹਟ ਗਏ, ਤਾਂ ਫਿਰ ਉਹ ਕੀੜਾ ਏਦਾਂ ਹੀ ਰਹਿ ਗਿਆ।
ਹੂੰ
ਤੇ ਹੁਣ ਮੈਨੂੰ ਲੱਗਦਾ ਵੀ ਦਸ ਗਿਆਰਾਂ ਸਾਲ ਹੋ ਗਏ, ਉਹ ਚੀਜ਼ ਏਦਾਂ ਹੀ ਰਹਿ ਗਈ ਸੀ।
ਹਾਂ
ਅਸੀਂ ਹੁਣ ਟਰਾਈ ਕਰਦੇ ਹਾਂ ਵੀ ਅਸੀਂ ਕਿ ਵੀ ਯਾਰ ਕੱਢ ਲਈਏ ਕੀੜਾ ਜਿਹਾ, ਬਾਕੀ ਤੁਹਾਡੇ ਭਰਾਵਾਂ ਦਾ ਸਾਥ ਹੈ ਜੀ, ਤਾਂ ਫਿਰ ਕੁਛ ਨਾ ਕੁਛ ਕਰਾਂਗੇ ਜੀ।
ਹੂੰ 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 ਨਹੀਂ ਨਹੀਂ, ਆਲਵੇਜ਼ ਆਲਵੇਜ਼। ਮੈਂ ਗੁਰਪ੍ਰੀਤ ਭਾ, ਮੈਂ ਤਾਂ ਇੱਕ ਗੱਲ ਕਹਿਣਾ ਵੀ ਹੁੰਦਾ ਆ ਬਈ ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਤੇ ਬਾਜੀ ਜਿੱਤੀਏ ਏਦਾਂ ਦੇ ਭਰਾਵਾਂ ਦੇ ਸਿਰਾਂ ਤੇ।
ਜੀ ਜੀ
ਤੇ ਮੈਂ ਇੱਕ ਗੱਲ ਕਹੂੰਗਾ, ਮੈਂ ਕਹੂੰਗਾ ਸ਼ੁਰੂਆਤ ਆਪਾਂ ਕਰਨੀ ਆ ਬਈ ਕਦੋਂ ਜਦੋਂ ਨਾ ਬੰਦੇ ਨੂੰ ਪਤਾ ਲੱਗਦਾ, ਕਿਉਂ ਆਪਾਂ ਸਾਰੇ, ਮੈਂ ਵਾਸ਼ਰੂਮ ਸਿੰਗਰ ਆ, ਜਿਹਨੇ ਵੀ ਸਾਨੂੰ ਸੁਣ ਰਿਹਾ ਨਾ, ਇਹਨਾਂ ਚ ਕਾਫੀ ਬੰਦੇ ਵਾਸ਼ਰੂਮ ਸਿੰਗਰ ਹੈਗੇ ਆ, ਪਰ ਮੈਂ ਕਹੂੰਗਾ ਵੀ ਤੁਸੀਂ ਇਸ ਫੀਲਡ ਵਿੱਚ ਆਏ ਆ, ਅਸੀਂ ਤੁਹਾਡਾ welcome ਕਰਾਂਗੇ, ਤੁਹਾਨੂੰ ਹੌਸਲਾ ਵਧਾਈ ਵੀ ਦਵਾਂ।
ਜੀ ਜੀ ਜੀ।
ਤੇ ਖਾਸ ਕਰਕੇ ਮੈਂ ਕਹੂੰਗਾ ਵੀ ਜਦੋਂ ਕਿਦੋਂ ਕੋ ਜਦੋਂ ਬੰਦਾ ਕਿਸੇ ਨੂੰ, ਜਦੋਂ ਹੁਣ ਮੈਂ ਆ ਨਾ, ਮੈਂ ਪੱਤਰਕਾਰੀ ਦੇ ਵਿੱਚ ਆ, ਤੇ ਮੈਂ ਕਿਸੇ ਨਾ ਕਿਸੇ ਨੂੰ ਸੁਣਦਾ ਆ, ਦੇਖਦਾ ਆ, ਇੱਕ ਆਈਡਲ ਬਣਦਾ ਆ। ਤੁਸੀਂ ਕਿਸ ਗਾਇਕ ਤੋਂ ਪ੍ਰਭਾਵਿਤ ਹੋ ਕੇ ਇਸ ਫੀਲਡ 'ਚ ਆਏ?
ਦੇਖੋ ਜੀ, ਜਿੱਦਾਂ ਅਸੀਂ ਪਿਓਰ ਪਿੰਡਾਂ ਤੋਂ ਆ ਨਾ, ਜਿੱਦਾਂ ਮੇਰਾ ਪਿੰਡ ਹੈਗਾ ਜੀ ਆਪਣੇ ਗੋਚਰ, ਤਹਿਸੀਲ ਅਨੰਦਪੁਰ ਸਾਹਿਬ, ਜ਼ਿਲ੍ਹਾ ਰੋਪੜ।
ਬਿਲਕੁਲ। ਹੂੰ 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 ਠੀਕ ਹੈ ਜੀ।
ਤੇ ਅਸੀਂ ਜਿੱਦਾਂ ਪਿਓਰ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਅੱਜ ਤੋਂ ਹੁਣ ਸਮਾਂ ਥੋੜਾ ਚੇਂਜ ਹੋ ਗਿਆ, ਅੱਜ ਤੋਂ ਪਹਿਲਾਂ ਜਿੱਦਾਂ ਦਸ ਦਸ ਪੰਦਰਾਂ ਸਾਲ ਪਹਿਲਾਂ ਜਿੱਦਾਂ ਖੇਡਾਂ ਖੂਡਾਂ ਆਪਾਂ ਕਬੱਡੀ ਖੇਡਣੀ ਤੇ ਥੋੜਾ ਟਾਈਮ ਜਿੱਦਾਂ ਉਸ ਪੰਤਾਲੀ ਕਿਲੋ ਭਾਰ 'ਚ ਖੇਡਦੇ ਹੁੰਦੇ ਸੀ, ਤਾਂ ਉਦੋਂ ਜਿਹੜਾ ਲੋਕ ਹਨਾ ਸਾਰੇ ਹੀ ਸੁਣਦੇ ਆ, ਕਲਾਕਾਰ ਤਾਂ ਸਾਰੇ ਹੀ ਚੰਗੇ ਆ, ਜਿੱਦਾਂ ਉਸਤਾਦ ਹੀ ਹੈ, ਕਿਉਂਕਿ ਅਸੀਂ ਤਾਂ ਹੁਣ ਜਿੱਦਾਂ ਗਾਣ ਲੱਗੇ ਸਾਡੇ ਤਾਂ ਸਾਰੇ ਉਸਤਾਦ ਹੀ ਆ।
ਹੂੰ ਹੂੰ ਹਾਂਜੀ। ਹੂੰ ਹੂੰ ਬਿਲਕੁਲ
ਪਰ ਜਿਹਨਾਂ ਤੋਂ ਮੈਂ ਪ੍ਰਭਾਵਿਤ ਹੋਇਆ, ਸ਼ਾਇਦ ਨਵੀਂ ਗੱਲ ਹੋਵੇ, ਸਾਰੇ ਵੱਡੇ ਵੱਡੇ ਸਟਾਰਾਂ, ਉਹ ਤਾਂ ਸਾਡੇ ਲਈ STAR ਆ ਜਿਹਨਾਂ ਤੋਂ ਅਸੀਂ ਸਿੱਖਿਆ।
ਬਿਲਕੁਲ।
ਮੈਂ ਸਿੱਖਿਆ, ਮੈਂ ਜਿਹਨਾਂ ਤੋਂ ਪ੍ਰਭਾਵਿਤ ਹੋਇਆ ਉਹ ਹੈ ਜੀ ਕੇ ਐਸ ਮੱਖਣ।
ਕਿਆ ਬਾਤ ਹੈ ਯਾਰ, ਤੁਸੀਂ ਇਕੱਲੇ ਨਹੀਂ ਪ੍ਰਭਾਵਿਤ ਹੋਏ, ਰੀਅਲ ਭਾਈ ਨੇ ਵੀ ਮੈਨੂੰ ਥੋੜਾ ਸੰਕੇਤ ਦਿੱਤਾ। ਤੇ ਖਾਸ ਕਰਕੇ ਜੇ ਤੁਸੀਂ ਕੇ ਐਸ ਮੱਖਣ, ਮੈਂ ਇਸ ਗੱਲ 'ਚ ਗੁਰੇਜ਼ ਵੀ ਨਹੀਂ ਕਰੂੰਗਾ, ਤੇ ਉਹ ਸਾਡਾ ਉਹ ਭਰਾ ਆ, ਉਹ ਜਦੋਂ ਵੀ ਤੁਰੇ ਆ ਨਾ ਐ ਪਤਾ ਲੱਗਦਾ ਵੀ ਮਹਿਲ ਦੇ ਜਾਂਦੇ ਆ। ਤੇ ਮੈਂ ਦਿਲੋਂ, ਕਿਉਂ ਆਪ ਜੀ ਨੇ ਜੇ ਕੇ ਐਸ ਮੱਖਣ ਭਾਈ ਦੀ ਗੱਲ ਕੀਤੀ ਤਾਂ ਮੈਂ ਡੈਡਲੀ ਉਹਨਾਂ ਦਾ ਬਹੁਤ ਫੈਨ ਆ। ਤੇ ਜਦੋਂ ਖਾਸ ਕਰਕੇ ਜਿੰਦਾਬਾਦ ਰੇਡੀਓ ਲੈ ਕੇ ਆਉਣੇ ਨਾ, ਇੱਕ ਅੱਧਾ ਲਾਏ ਗਾਣੇ ਬਗੈਰ ਮੇਰੀ ਵੀ ਗੱਲ ਨਹੀਂ ਬਣਦੀ ਤੇ ਉਹਨਾਂ ਦਾ ਗਾਣਾ ਲਾਉਣਾ ਹੀ ਪੈਂਦਾ। ਕਿਉਂ ਅੱਜ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਕੋਈ ਤੁਹਾਡੇ ਮਨ 'ਚ ਉਹਨਾਂ ਦਾ ਕੋਈ ਵੀ ਗਾਣਾ ਜ਼ਿੰਦਾਬਾਦ ਦੇ ਵਿਊਅਰ ਲਈ ਔਰ ਦਰਸ਼ਕਾਂ ਲਈ ਆਉਣ ਦਿਓ।
ਜੀ ਜੀ ਆਪਾਂ ਸੁਣਾਉਂਦੇ ਆ ਜੀ ਤੁਹਾਨੂੰ ਉਹਨਾਂ ਦਾ ਗਾਣਾ, ਉਹ ਹੈਗਾ ਵੀ ਹੂੰ ਯਾਰਾਂ ਦੇ ਸਿਰਾਂ ਤੇ ਹਥਿਆਰਾਂ ਦੇ ਸਿਰਾਂ ਤੇ, ਯਾਰਾਂ ਦੇ ਸਿਰਾਂ ਤੇ ਹਥਿਆਰਾਂ ਦੇ ਸਿਰਾਂ ਤੇ, ਜਿੱਤੀ ਹੈ ਮੈਦਾਨ ਤਲਵਾਰਾਂ ਦੇ ਸਿਰਾਂ ਤੇ।
ਹੂੰ
ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਹੋ ਗੈਰਾਂ ਦਿਆਂ ਸਿਰਾਂ ਤੇ ਨੀ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ।
ਹਾਂ, ਕਿਆ ਬਾਤ ਹੈ ਯਾਰ, ਕਿਆ ਬਾਤਾਂ। ਮੈਂ ਪਹਿਲਾਂ ਤਾਂ ਤੁਹਾਡੇ ਲਈ ਸਾਰਿਆਂ ਨੂੰ ਨਾ ਕਲੈਪ ਕਰਨਾ ਮੇਰਾ ਫਰਜ਼ ਵੀ ਹੈ, ਖਾਸ ਕਰਕੇ ਜਿਹੜੀ ਇਹ ਆਵਾਜ਼ ਆ, ਤੇ ਮੈਂ ਕਹੂੰਗਾ ਵੀ ਤੁਹਾਡੇ ਕੰਠ ਦੇ ਵਿੱਚ ਉਸ ਸਰਸਵਤੀ ਮਾਤਾ ਦਾ ਵਾਸਾ ਆ। ਤੇ ਮੈਂ ਅਰਦਾਸ ਕਰੂੰਗਾ ਜਿਹਨੇ ਸਾਨੂੰ ਅੱਜ ਜਿੰਦਾਬਾਦ ਤੇ ਲਾਈਵ ਦੇਖ ਰਹੇ ਆ ਨਾ, ਤੇ ਮੈਂ ਕਹੂੰਗਾ ਵੀ ਆਪਾਂ ਤੁਸੀਂ ਇੱਥੇ ਬੈਠੇ ਆ ਤੇ ਥੋੜਾ ਨਾਲ ਹੌਲੀ ਹੌਲੀ ਆਪਾਂ ਬਾਈ ਰੀਅਲ ਸਾਹਿਬ ਵੀ ਬੈਠੇ ਆ, ਕਿਉਂ ਉਹ ਉਹ ਵੀ ਮੈਨੂੰ ਹੁਣ ਥੋੜਾ ਥੋੜਾ ਘੂਰ ਰਹੇ ਆ। ਤੇ ਬਾਈ ਹੁਣ ਥੋੜਾ ਤੁਹਾਡੀ ਆਪਾਂ ਗੱਲਬਾਤ ਕਰਨੀ ਆ। ਸ਼ੁਰੂਆਤ ਮੈਂ ਕਹੂੰਗਾ ਵੀ ਜਦੋਂ ਕੀਤੀ ਹੈ, ਕੇਸ ਤੁਸੀਂ ਸਿੰਗਰ ਤੋਂ ਪ੍ਰਭਾਵਿਤ ਹੋਏ ਆ, ਥੋੜਾ ਜਿਹਾ ਉਹਦੇ ਬਾਰੇ।
ਇੱਦਾਂ ਜੀ, ਜਿੱਦਾਂ ਕਿ ਗਾਇਕੀ ਦਾ ਸ਼ੌਂਕ ਤਾਂ ਮੈਨੂੰ ਹੁਣ ਪਿਆ, ਵੈਸੇ ਮੈਂ ਪਹਿਲਾਂ ਲਿਖਣ ਦਾ ਸ਼ੌਂਕ ਹੈ ਮੈਨੂੰ, ਮੈਂ ਸ਼ਾਇਰੀ ਵਗੈਰਾ ਲਿਖਦਾ ਤੇ ਜਿੱਦਾਂ ਮੈਂ ਜਿਹਨੂੰ ਜ਼ਿਆਦਾ ਸੁਣਦਾ ਉਹ ਬਾਈ ਬੱਬੂ ਮਾਨ ਹੈ, ਤੇ ਮੈਂ ਉਸ ਬਾਈ ਤੋਂ ਬਹੁਤ ਪ੍ਰਭਾਵਿਤ ਪ੍ਰਭਾਵਿਤ ਹਾਂ।
ਹਾਂਜੀ, ਠੀਕ ਆ ਬਾਈ, ਠੀਕ ਆ। ਕਿਆ ਬਾਤ ਆ,
ਤੇ ਜਿੱਦਾਂ ਕਿ ਹੁਣ ਆਪਾਂ ਮੈਂ ਸ਼ਾਇਰੀ ਲਿਖਦਾ, ਮੈਂ ਸ਼ਾਇਰੀ ਸੁਣਾ ਦਵਾਂ ਇੱਕ।
ਮੈਂ ਕਿਹਾ ਆਉਣ ਦਿਓ।
ਕਹਿੰਦਾ, ਮੈਂ ਆਸ਼ਿਕ ਨਹੀਂ ਮੈਂ ਸ਼ਾਇਰ ਹਾਂ, ਮੈਂ ਕਿਸੇ ਦੀ ਨਕਲ ਕਿਉਂ ਕਰਾਂ, ਮੈਂ ਆਪਣੇ ਕੰਮ ਵਿੱਚ ਮਾਹਿਰ ਹਾਂ। ਮੈਂ ਗੀਤ ਪੁੱਤਾਂ ਵਾਂਗ ਰੱਖੇ ਨੇ, ਮੇਰੀ ਸ਼ਾਇਰੀ ਚੰਗੀ ਧੀ ਵਰਗੀ।
ਹੂੰ
ਉਦੋਂ ਮੋਰ ਮੋਰ ਨਹੀਂ ਕਰਨ ਆਸ਼ਕੀ, ਜਦੋਂ ਅੰਬਰਾਂ ਤੋਂ ਬਾਰਿਸ਼ ਵਰਦੀ, ਜਦੋਂ ਅੰਬਰਾਂ ਤੋਂ ਬਾਰਿਸ਼ ਵਰਦੀ।
ਕਿਆ ਬਾਤਾਂ। ਨਾਲ ਨਾਲ ਆਪਾਂ ਨਾ ਹੌਲੀ ਹੌਲੀ ਖਾਸ ਕਰਕੇ ਸੋਸ਼ਲ ਮੀਡੀਆ ਤੇ ਵੀ ਮੈਨੂੰ ਇਧਰ ਮੈਸੇਜ ਆ ਰਹੇ ਆ, ਪਰ ਕਾਲਾਂ ਮੇਰੀਆਂ ਆ ਰਹੀਆਂ ਆ, ਪਰ ਮੈਂ ਕਾਲਾਂ ਲੈਣੀਆਂ ਨਹੀਂ ਹੈਗੀਆਂ। ਮੈਂ ਕਹੂੰਗਾ ਵੀ ਜਿੰਨੇ ਵੀ ਤੁਸੀਂ ਅੱਜ ਸਾਨੂੰ ਲਾਈਵ ਦੇਖ ਰਹੇ ਆ ਨਾ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਇਹ STAR ਭਰਾ ਸਾਡੇ ਕੋਲ ਹੀ ਆ, ਇਹਨਾਂ ਨੂੰ ਆਪਾਂ ਇੱਕ ਨਾ ਕੱਲੇ ਕੱਲੇ ਭਰਾ ਨੂੰ ਬਿਠਾ ਕੇ ਤੁਹਾਡੇ ਨਾਲ ਮੈਂ ਇੰਟਰਵਿਊ ਕਰਨੀ ਆ। ਤੇ ਮੈਂ ਕਹੂੰਗਾ ਵੀ ਬਾਈ ਜੀ ਖਾਸ ਕਰਕੇ ਅੱਜ ਤੱਕ ਮਾਰਕੀਟ ਤੁਹਾਡੇ ਕਿੰਨੇ ਕੁ ਗਾਣੇ ਆ ਚੁੱਕੇ ਆ?
ਮੇਰੇ ਜੀ ਦੋ ਗਾਣੇ ਆ ਚੁੱਕੇ ਮਾਰਕੀਟ ਵਿੱਚ, ਪਹਿਲਾ ਬਾਪੂ Song ਹੈ ਤੇ ਦੂਜਾ ਇੰਸੈਪਸ਼ਨ।
ਹੂੰ ਹੂੰ
ਤੇ ਬਾਪੂ Song ਨੂੰ ਤੁਸੀਂ ਇੱਕ ਵਾਰੀ ਜ਼ਰੂਰ ਸੁਣਿਓ ਮੇਰੇ YouTube channel ਰੀਹਲ ਮਿਊਜ਼ਿਕ ਤੇ ਜਾ ਕੇ, ਤੁਹਾਨੂੰ ਪੱਕਾ ਪਸੰਦ ਆਊਗਾ ਗਾਣਾ ਉਹ।
ਠੀਕ ਹੈ ਜੀ।
ਤੇ ਦੂਜਾ ਗਾਣਾ ਮੇਰਾ ਇੰਸੈਪਸ਼ਨ ਹੈ, ਉਹ ਜਿੱਦਾਂ ਕਿ ਅੱਜ ਕੱਲ੍ਹ ਦੇ ਮੁੰਡੇ ਪਸੰਦ ਕਰਦੇ ਗਾਣਾ, ਇਹੋ ਜਿਹਾ ਹੀ ਉਹ।
ਹੂੰ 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 ਤੇ ਮੈਂ ਜੇ ਆਪ ਜੀ ਨੇ ਇਹ ਗੱਲ ਕੀਤੀ ਤੇ ਮੇਰਾ ਵੀ ਖਾਸ ਕਰਕੇ ਜਿੱਦਾਂ ਤੁਸੀਂ ਯੰਗ ਭਰਾ ਆ, ਤੇ ਮੈਂ ਜਿੱਦਾਂ ਤੁਸੀਂ ਮੱਖਣ ਭਾਈ ਦੀ ਗੱਲ ਕੀਤੀ ਹੈ, ਆਪ ਜੀ ਨੇ ਬੱਬੂ ਮਾਨ ਭਾਜੀ ਦੀ ਗੱਲ ਕੀਤੀ ਆ, ਤੇ ਮੈਂ ਕਹੂੰਗਾ ਜੇ ਬੱਬੂ ਮਾਨ ਭਾਜੀ ਤੇ ਕੋਈ ਹੈ ਉਹਨਾਂ ਦਾ ਮਨ ਦਾ ਤੁਹਾਡਾ ਕੋਈ ਬਲਬਲਾ, ਕੋਈ ਉਹਨਾਂ ਦਾ ਕੋਈ ਇੱਕ ਟੱਪਾ ਵੀ, ਕਿਉਂ ਮਾਨ ਸਾਹਿਬ ਆਮ ਆਲਸੋ ਦੇਖ ਰਹੇ ਜਿਹਨੇ ਸਾਨੂੰ ਲਾਈਵ, ਤੇ ਮੈਂ ਕਹੂੰਗਾ ਜੇ ਆਪਦੇ ਮਨ 'ਚ ਕੋਈ ਬੱਬੂ ਮਾਨ ਭਾਈ ਦਾ ਛੋਟਾ ਜਿਹਾ ਕੋਈ ਅੰਤਰਾ ਆ ਜਾਵੇ,
ਹਾਂਜੀ ਹਾਂਜੀ, ਚਲੋ ਟਰਾਈ ਕਰ ਲੈਨੇ।
ਆਉਣ ਦਿਓ।
ਉਹ ਪਹਿਲੇ ਨਰਾਤੇ ਮੰਗਣਾ ਮੇਰਾ, ਦੂਜੇ ਨਰਾਤੇ ਵਿਆਹ ਵਈ, ਲੁੱਟ ਲੈ ਚਾਰ ਦਿਹਾੜੇ ਮੋਜਾਂ ਕਾਤੋਂ ਪਾਉਂਦਾ ਗਾ ਵਈ, ਇਹ ਤੋਂ ਪਹਿਲਾਂ ਹੋਰ ਦੀ ਹੋ ਜਾ ਹੋ, ਇਹ ਤੋਂ ਪਹਿਲਾਂ ਹੋਰ ਦੀ ਹੋ ਜਾ, ਉਹ ਮਾਨਾ ਕੱਢ ਲੈ ਜਾ, ਹਾਏ ਨੀ ਕੰਧ ਟੱਪ ਕੇ ਪੌੜੀਆਂ ਚੜ ਕੇ ਚਵਾਰੇ ਆ।
ਕਿਆ ਬਾਤ ਹੈ ਯਾਰ, ਕਿਆ ਬਾਤ ਆ। ਤੇ ਬਾਈ ਜੀ ਮੈਂ ਬਾਈ ਜੀ ਲਈ ਕਲੈਪ ਕਰਨਾ ਮੇਰਾ ਫਰਜ਼ ਵੀ ਆ, ਤੇ ਆਪਾਂ ਪ੍ਰੋਗਰਾਮ ਨੂੰ ਹੌਲੀ ਹੌਲੀ ਅੱਗੇ ਵਧਾ ਰਹੇ ਆ। ਤੇ ਬਾਬੇ ਉਹ ਗੱਲ ਪਤਾ ਕੀ ਆ, ਮਨ ਤਾਂ ਬਹੁਤ ਕਰਦਾ ਤੁਹਾਡੇ ਦੋਵਾਂ ਭਰਾਵਾਂ ਨਾਲ ਹੋਰ ਵੀ ਗੱਲਾਂ ਬਾਤਾਂ ਕਰੀਏ। ਜਿੱਦਾਂ ਮੈਂ ਕਹਿੰਦਾ ਵੀ ਹੁੰਨਾ, ਨਾ ਰੱਬ ਤੋਂ ਮੰਗੀ ਹੀਰ ਕਦੇ, ਨਾ ਰੱਬ ਤੋਂ ਮੰਗੀ ਹੀਰ ਕਦੇ, ਨਾ ਮੰਗੇ ਤਖਤ ਹਜ਼ਾਰੇ ਮੈਂ, ਜੇ ਚੱਕ ਸਾਬੂ ਨੇ ਪਿਆਰ ਮੰਗਿਆ ਜਾਂ ਮੰਗੇ ਤੁਹਾਡੇ ਯਾਰ ਦੇ ਯਾਰ ਪਿਆਰੇ ਮੈਂ। ਤੇ ਮੈਂ ਆਸ ਕਰ ਰਿਹਾ ਕਿ ਤੁਸੀਂ ਸਾਰੇ ਜ਼ਿੰਦਾਬਾਦ ਦੇ ਨਾਲ ਜੁੜੇ ਹੋਏ ਆ, ਜਿੰਨੇ ਸਾਨੂੰ ਅੱਜ ਲਾਈਵ ਦੇਖ ਰਹੇ ਨਾ। ਤੇ ਖਾਸ ਕਰਕੇ ਮੈਂ ਕਹੂੰਗਾ ਵੀ ਨਾਲ ਨਾਲ ਆਪਾਂ ਪ੍ਰੋਗਰਾਮ ਹੌਲੀ, ਕਿਉਂ ਤੁਹਾਨੂੰ ਵੀ ਪਤਾ ਟਾਈਮ ਉਨਾ ਕੁ ਹੁੰਦਾ ਤੇ ਸਮਾਂ ਵੀ ਬੜਾ, ਸਮਾਂ ਜਿਹੜਾ ਨਾ ਬਾਈ ਜੀ ਯਕੀਨ ਕਰਿਓ ਦੋਵੇਂ ਭਰਾ ਤੁਸੀਂ ਸਾਡੇ STAR ਬੈਠੇ ਆ, ਜੇ ਅਸੀਂ ਸਮੇਂ ਦੇ ਨਾਲ ਭੱਜਾਂਗੇ ਤਾਂ ਅੱਗੇ ਪਹੁੰਚਾਂਗੇ। ਸਮਾਂ ਕਿਸ ਲਈ ਰੁਕਦਾ ਨਹੀਂ ਹੈਗਾ ਕਿ ਉਹ ਘੜੀਆਂ ਭੱਜ ਰਹੀਆਂ। ਸਾਡੇ ਟੈਕਨੀਸ਼ੀਅਨ ਸਾਹਿਬ ਦੀ ਮੈਨੂੰ ਇਸ਼ਾਰਾ ਜਿਹਾ ਆ ਰਿਹਾ, ਉਹ ਕਹਿੰਦੇ ਮੇਜਰ ਬਾਈ ਹੁਣ ਰੈਪ ਕਰ ਲਓ, ਘੰਟਾ ਤੁਹਾਡਾ ਆਲਮੋਸਟ ਪੂਰਾ ਹੋ ਗਿਆ। ਤੇ ਮੈਂ ਕਹੂੰਗਾ ਪਹਿਲਾਂ ਤਾਂ ਮੈਂ ਤੁਹਾਡੇ ਲਈ ਖਾਸੇ ਗੁਰਪ੍ਰੀਤ ਭਾਜੀ ਤੁਹਾਡੇ ਆਉਣ ਵਾਲੇ ਬ੍ਰਾਈਟ ਫਿਊਚਰ ਲਈ, ਕਿਉਂ ਅੱਜ ਮੈਨੂੰ ਪਤਾ ਲੱਗਾ ਆਪ ਜੀ ਇੱਕ ਆਪਣਾ ਨਵਾਂ ਗਾਣਾ ਡੱਬ ਕਰਕੇ ਆਏ ਆ, ਉਹਦੇ ਲਈ ਵੀ ਤੁਹਾਡੇ ਲਈ ਸ਼ੁਭ ਕਾਮਨਾਵਾਂ, ਖਾਸ ਕਰਕੇ ਤੁਹਾਡੇ ਲਈ ਵੀ, ਤੁਹਾਡੇ ਆਉਣ ਵਾਲੇ ਬ੍ਰਾਈਟ ਫਿਊਚਰ ਲਈ ਵੀ ਸ਼ੁਭ ਕਾਮਨਾਵਾਂ। ਏਦਾਂ ਹੀ ਜ਼ਿੰਦਾਬਾਦ ਤੁਹਾਡੇ ਨਾਲ ਆ। ਜਾਂਦੇ ਜਾਂਦੇ ਗੁਰਪ੍ਰੀਤ ਭਾਈ ਤੁਸੀਂ ਕਹੋ।
ਹੂੰ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹੜੇ ਮੋਢਿਆਂ ਉੱਤੋਂ ਦੀ ਸੀਗੇ ਥੁੱਕਦੇ ਉਹ ਮੁੱਠੀਆਂ 'ਚ ਮੀਚੇ ਹੋਏ ਆ।
ਹੂੰ
ਉਹ ਸਿਰ ਕੱਢਵੇਂ, ਉਹ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਹੂੰ ਕਿਆ ਬਾਤ ਆ।
ਇਹ ਗਾਣਾ ਭਾਜੀ ਉਹਨਾਂ ਨੂੰ ਡੈਡੀਕੇਟਡ ਆ, ਇਹਨਾਂ ਨੇ ਕੱਢਵੇਂ ਰਿਕਾਰਡ ਪੈਦਾ ਕੀਤੇ ਆ।
ਮੈਂ ਮੈਂ ਤੁਹਾਡਾ ਧੰਨਵਾਦ ਕਰਦਾ, ਖਾਸ ਕਰਕੇ ਜ਼ਿੰਦਾਬਾਦ ਵਾਲਿਆਂ ਨੂੰ ਇਸ ਗੱਲ ਦਾ ਪਤਾ ਆ ਤੇ ਜ਼ਿੰਦਾਬਾਦ ਜਿਹੜਾ ਤੁਹਾਡੇ ਆਪਦੇ ਭਰਾਵਾਂ ਨਾਲ ਆ। ਤੇ ਮੈਂ ਇਹ ਗੱਲ ਕਹਿੰਦਾ ਵੀ, ਮੈਂ ਠੋਕ ਕੇ ਕਹਿੰਦਾ ਵੀ ਹੁੰਦਾ ਆ, ਜੇ ਤੁਸੀਂ ਆਪਣੇ ਭਰਾਵਾਂ ਸੱਜਣਾ ਮਿੱਤਰਾਂ ਦੇ ਨਾਲ, ਖਾਸ ਕਰਕੇ ਅੱਜ ਤੁਸੀਂ ਦੋਵੇਂ STAR ਭਰਾ ਮੇਰੇ, ਸਾਡਾ ਸਾਡਾ ਸੁਖਵਿੰਦਰ ਭਾ ਦੀ ਬਦੌਲਤ ਤੁਸੀਂ ਇੱਥੇ ਬੈਠੇ ਆ, ਤੇ ਉਹ ਮੇਰਾ ਭਰਾ ਬਹੁਤ ਹੀ ਯਾਰ ਆ। ਤੇ ਇਹ ਜਿੱਦਾਂ ਗੱਲ ਆਪਾਂ ਉਹੀ ਗੱਲ ਕਰਦੇ ਹਾਂ, ਯਾਰਾਂ ਦੇ ਨਾਲ ਹੀ ਅੱਗੇ ਬੰਦਾ ਵੱਧਦਾ, ਤੇ ਜ਼ਿੰਦਾਬਾਦ ਤਾਂ ਹੈ ਹੀ ਯਾਰਾਂ ਭਰਾਵਾਂ ਦਾ, ਤੁਹਾਡਾ ਭਰਾਵਾਂ ਦਾ ਆ। ਤੇ ਮੈਂ ਕਹੂੰਗਾ ਬਾਈ ਜੀ ਤੁਸੀਂ ਤੇ ਖਾਸ ਕਰਕੇ ਜਾਂਦੇ ਜਾਂਦੇ ਤੁਹਾਡੇ ਮਨ ਦੇ ਬਲਬਲਾ ਕੋਈ।
ਮੇਰਾ ਗਾਣਾ ਆਲਰੇਡੀ ਜਿਹੜਾ ਆ ਚੁੱਕਿਆ ਇੰਸੈਪਸ਼ਨ, ਉਹਦੇ ਚਾਰ ਬੋਲ ਤੁਹਾਨੂੰ ਸੁਣਾਉਣਾ।
ਹਾਂਜੀ। ਆਉਣ ਦਿਓ ਬਾਬਾ ਜੀ।
ਉਹ ਦੋ ਟਾਈਮ ਹੱਥਾਂ ਵਿੱਚ ਰੈੱਡ ਕੱਪ ਹੁੰਦੇ, ਸੋਵਾ ਟਿੰਮ ਦੇ ਤੇ ਸ਼ਾਮੀ ਲਾਲ ਪਰੀ ਦੇ। ਡੱਬੀ 'ਚ ਫੰਕਾਰੇ ਜਦੋਂ ਮਾਰੇ ਨਾਗਣੀ, ਤਾਈਓ ਚਰਚੇ ਹੁੰਦੇ ਆ ਅੱਖ ਖੜੀ ਦੇ। ਉਹ ਖਾਰ ਖਾ ਕੇ ਵੈਰੀ ਸਾਲੇ ਖੁਰੇ ਪਏ ਨੇ, ਟੋਪੀ ਵਾਲੀ ਕਿੱਲ ਵਾਂਗੂ ਯਾਰ ਜੁੜੇ ਨੇ। ਛੱਡ ਨਹੀਂ ਹੋਣੇ ਆ ਰਕਾਨੇ ਰੀਹਲ ਤੋਂ, ਜਿਨ੍ਹਾਂ ਨਾਲ ਬੈਰ ਨਾਲੇ ਪਿਆਰ ਗੂੜੇ ਨੇ। ਉਹ ਚਾਰ ਕੁ ਦਿਨਾਂ ਦੇ ਜਿਹੜੇ ਪਿਆਰ ਨਹੀਂ ਬਿੱਲੋ, ਮਿੱਤਰਾਂ ਨੇ ਦੇਖੇ ਬੈੱਡ ਉੱਤੇ ਟੁੱਟਦੇ। ਸਾਡੇ ਸਿਰੋਂ ਜਿਨ੍ਹਾਂ ਦੀਆਂ ਹੋਈਆਂ ਚੜਤਾਂ, ਮਹਿਫਲਾਂ 'ਚ ਖੋਰੇ ਕਿਹੜੇ ਮੂੰਹੋਂ ਬੁੱਕਦੇ। ਉਹ ਪਿੱਠ ਪਿੱਛੇ ਖੱਬੀ ਖਾਨ ਬੜੇ ਬਣਦੇ, ਮਿੱਤਰਾਂ ਦੇ ਮੂਹਰੇ ਨਹੀਂ ਉਹ ਅੱਖ ਚੁੱਕਦੇ।
ਕਿਆ ਬਾਤ ਆ ਯਾਰ, ਕਿਆ ਬਾਤ ਆ ਦੋਵਾਂ ਭਰਾਵਾਂ ਦਾ। ਤੇ ਮੈਂ ਤੁਹਾਤੋਂ ਇੱਥੇ ਇਜਾਜ਼ਤ ਲੈਣੀ ਆ ਕਿ ਤੁਸੀਂ ਦੋਵੇਂ ਭਰਾ ਸਾਡੇ STAR, ਤੁਹਾਡੇ ਆਉਣ ਵਾਲੇ ਬ੍ਰਾਈਟ ਫਿਊਚਰ ਲਈ ਮੈਂ ਦੁਆਵਾਂ ਕਰੂੰਗਾ ਤੇ ਜਲਦ ਤੁਹਾਨੂੰ ਜਦੋਂ ਤੁਹਾਡੇ ਦੋਵਾਂ ਭਾਈਆਂ ਦੇ ਹੋਰ ਨਵੇਂ ਗਾਣੇ ਆਉਣੇ ਆ, ਤੇ ਖਾਸ ਕਰਕੇ ਗੁਰਪ੍ਰੀਤ ਤੁਹਾਡੇ ਵੀ ਤੇ ਬਾਈ ਜੀ ਰੀਅਲ ਸਾਹਿਬ ਤੁਹਾਡੇ ਵੀ, ਤੇ ਆਪਾਂ ਇਸੇ ਸਟੂਡੀਓ 'ਚ ਬਹਿ ਕੇ ਹੋਰ ਲੰਮੀਆਂ ਚੌੜੀਆਂ ਗੱਲਾਂ ਫਿਰ ਕਰਾਂਗੇ। ਟੈਕਨੀਸ਼ੀਅਨ ਸਾਹਿਬ ਦੇ ਇਸ਼ਾਰਾ ਮੈਨੂੰ ਹੋਇਆ ਆ ਤੇ ਤੁਸੀਂ ਤੁਹਾਨੂੰ ਵੀ ਪਤਾ ਵੀ ਟਾਈਮ ਕੀਮਤੀ ਹੁੰਦਾ ਤੇ ਆਪਾਂ ਇੱਥੇ ਇਹਨੂੰ ਰੈਪ ਕਰ ਲੈਣਾ ਤੇ ਤੁਹਾਡੇ ਆਉਣ ਵਾਲੇ ਬ੍ਰਾਈਟ ਫਿਊਚਰ ਲਈ ਇੱਕ ਵਾਰੀ ਫਿਰ ਮੈਂ ਦੁਆਵਾਂ ਕਰੂੰਗਾ। ਜਾਂਦੇ ਜਾਂਦੇ ਮੈਂ ਕਹੂੰਗਾ ਆਪਣਾ ਦੋਵਾਂ ਭਾਈਆਂ, ਪਹਿਲਾਂ ਗੁਰਪ੍ਰੀਤ ਭਾਈ ਤੁਸੀਂ ਆਪਣਾ ਸੰਪਰਕ ਨੰਬਰ।
ਹਾਂਜੀ, ਮੇਰਾ ਸੰਪਰਕ ਨੰਬਰ ਹੈਗਾ ਜੀ ਪੰਜ ਇੱਕ ਨੌਂ ਸੱਤ ਦੋ ਦੋ ਸੱਤ ਸੱਤ ਤਿੰਨ ਛੇ। ਆਪਾਂ ਪੰਜਾਬੀ 'ਚ ਵੀ ਬੋਲ ਦਿੰਦੇ, ਪੰਜ ਇੱਕ ਨੌਂ ਸੱਤ ਦੋ ਦੋ ਸੱਤ ਸੱਤ ਤਿੰਨ ਛੇ ਜੀ।
ਬਾਈ ਜੀ।
ਮੇਰਾ ਜੀ ਛੇ ਚਾਰ ਸੱਤ ਸੱਤ ਜ਼ੀਰੋ ਚਾਰ ਨੌਂ ਚਾਰ ਦੋ ਤਿੰਨ।
ਤੇ ਮੈਂ ਤੁਹਾਡਾ ਦੋਵਾਂ ਭਰਾਵਾਂ ਦਾ ਧੰਨਵਾਦ ਕਰਦਾ, ਖਾਸ ਕਰਕੇ ਜਿੰਨੇ ਵੀ ਤੁਸੀਂ ਸਾਨੂੰ ਅੱਜ ਦੇਖ ਰਹੇ ਆ। ਜਿੱਦਾਂ ਮੈਂ ਤੁਹਾਨੂੰ ਕਹਿੰਦਾ ਵੀ ਹੁੰਦਾ, ਜਾਂਦੇ ਜਾਂਦੇ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜੇ ਰਹੋ ਆਪਣੇ ਹਰਮਨ ਪਿਆਰੇ ਟੀਵੀ ਐਂਡ ਰੇਡੀਓ ਜ਼ਿੰਦਾਬਾਦ ਦੇ ਨਾਲ। ਇੱਥੇ ਮੈਨੂੰ ਵੀ ਦਿਓ ਤੁਸੀਂ ਦੋਵੇਂ ਜਾਣੇ ਇਜਾਜ਼ਤ। ਸਾਡੇ ਤਿੰਨਾਂ ਭਾਈਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜ਼ਿੰਦਾਬਾਦ।
ਸਤਿ ਸ੍ਰੀ ਅਕਾਲ ਜੀ।